ਰੱਬਾ, ਉਹ ਰੌਲਾ ਰੱਬਾ, ਜਗਰਾਵਾਂ ਦੀ ਧਰਤੀ, ਲੁਧਿਆਣੇ ਦਾ ਵੱਡਾ ਪਿੰਡ ਦੇ ਗੱਦੋ ਵਾਲੀਆ ਕਹਿੰਦਾ ਹੱਟ ਪਾਸੇ। ਆ ਆ ਆ ਹੁਣ ਵੱਜਿਆ ਥਾਪਾ, ਹੁਣ ਵੱਜਿਆ ਥਾਪਾ। ਹੁਣ
ਫੈਨ ਨੇ ਤੇਰਿਆਂ ਸ਼ਹਿਰਾਂ ਦੇ,
ਵੱਡੇ ਫੈਨ ਨੇ ਤੇਰੇ ਸ਼ਹਿਰਾਂ ਦੇ। ਲੈ ਵੀ ਸਰਵ ਕੋਟੀਆ, ਤੇਰੇ ਵਾਲੇ ਬੰਨੇ ਪਲੇਅਰ ਵੱਧ ਆ ਯਾਰ, ਉਹਨਾਂ ਨੂੰ ਬਿਠਾਓ ਪਲੀਜ਼। ਆ ਜਿਹੜੇ ਸਪੇਅਰ ਨੇ, ਆ ਵੀਰ ਪਾਣੀ ਵਾਲਿਆਂ ਤੋਂ ਵੀ ਲੈਣ ਤੋਂ ਬਾਹਰ ਹੋ ਜਾ ਸੋਹਣਿਆ। ਬਹੁਤ ਧੰਨਵਾਦ ਆ। ਗੱਦੋ ਵਾਲੀਆ ਭਲਵਾਨ ਕਬੱਡੀ ਪਾ ਰਿਹਾ, ਥੋੜਾ ਕਸਤਾਦਾ ਬੇਸ ਖੋਲੇ ਦਾ। ਬਹੁਤ ਬਹੁਤ ਧੰਨਵਾਦ ਆ ਗੱਦੋ ਵਾਲੀਆ ਭਲਵਾਨ। ਆ ਪਟਾਕੇ ਵਾਲੀ ਮਸ਼ੀਨ ਬਲਕਾਰੇ ਦਾ ਵੀਰ, ਓਏ ਮੇਰੇ ਮਿੱਤਰੋ ਕੀਪਾ ਸ਼ਿਕਾਰ ਵਾਲਾ
ਸਿਰਾ ਕਬੜੀਆ।
ਉਧਰ ਸੁਰਿੰਦਰ ਮਾਨਕ, ਰਾਜਵੀਰ ਮਾਨਕ, ਲਾਲਾ ਬਿਗਲਾ ਯੂਕੇ ਤੇ ਜਤਿੰਦਰ ਸੰਘੇੜਾ ਜੈਲਾ ਹੁਸ਼ਿਆਰਪੁਰੀਆ ਯੂਕੇ ਵਾਲਾ ਵੱਡੇ ਪ੍ਰਮੋਟਰ ਨੇ ਕਹਿੰਦੇ ਚੌਂਕੀ ਮਾਨ ਤੇ ਬਲਸ਼ੇਰ ਕੈਨੇਡਾ, ਲੀਲਾ ਮੇਘ ਸਿੰਘ ਵਾਲਾ। ਗੱਲਾਂ ਕਹਿੰਦੇ ਵੱਡਾ ਔਰ ਤੇਰਾਂ ਮਾਰਚ ਨੂੰ ਕਬੱਡੀ ਕੱਪ ਹੋਣਾ ਮੇਰੇ ਮਿੱਤਰੋ। ਕਹਿੰਦੇ ਗੱਲ ਚੱਕਰ ਪਿੰਡ ਦੀ ਹੋਏਗੀ। ਇਧਰ ਗੱਦੋ ਵਾਲੀਆ ਭਲਵਾਨ ਹੈ, ਇਧਰ ਗੱਦੋ ਵਾਲੀਆ ਭਲਵਾਨ। ਲੈ ਵੀ
ਗੱਦੋ ਵਾਲੀਆ ਭਲਵਾਨ ਤੇ ਰਫੀਕ ਗੁੱਜਰ। ਲਓ ਅਗਲੀ ਕਬੱਡੀ ਸੋਨੀ ਆ ਗਿਆ। ਲੈ ਵੀ ਦਿਲਵਰ, ਅਗਲੀ ਕਬੱਡੀ ਭਾਈ ਬੂਟੇ ਕਰਿਓ ਗੱਲ ਵੀ ਨੌਜਵਾਨ ਗੱਭਰੂ। ਹੁਣ ਪਾਲਾ ਤਿਆਰ ਹੈ, ਰਫੀਕ ਗੁੱਜਰ ਤਿਆਰ ਹੈ ਤੇ ਸ਼ਿਕਾਰ ਮਾਸ਼ਮ ਵਾਲਾ ਤਿਆਰ ਹੈ। ਨਾਲ ਕਹਿੰਦੇ ਨਿੱਕੂ ਲੱਗਿਆ ਹੋਇਆ ਕਲਿਆਣਾ ਵਾਲਾ ਤੇ ਚੌਂੜੀ ਘੁੰਮਣੀ ਚੈਨ ਵਿੱਚੋਂ। ਆਹ ਵੇਖੋ ਡੇਰਾ ਬਾਬਾ ਨਾਨਕ ਦੀ ਧਰਤੀ ਦਾ ਪਾਲਾ, ਇੱਕ ਸੰਨੀ ਵੀ ਪੁੱਜਾ ਹੋਇਆ ਔਰ ਅਗਲੀ ਕਬੱਡੀ।
ਮੈਂ ਕਿਹਾ ਵੀ ਇਹ ਤਾਂ ਆਉਣ ਵਾਲਾ ਦੂਜਾ ਸ਼ੀਲੂ ਹੀ ਹੈ, ਸਮਝ ਲਓ ਆਉਣ ਵਾਲਾ ਦੂਜਾ। ਫਿਰ ਇਹਨੂੰ ਮੈਂ ਪੁੱਛਿਆ ਵੀ ਸ਼ੀਲੂ ਤੇ ਨੌਜਵਾਨਾਂ ਤਾਕੜਾ ਕਹਿ ਦਈਏ ਨਿੱਕਾ ਸ਼ੀਲੂ, ਕਹਿੰਦੇ ਕਹਿ ਦਿਓ ਭਾਜੀ। ਆਓ ਸਾਹਮਣੇ ਮੇਰੇ ਮਿੱਤਰੋ ਆ ਸ਼ਿਕਾਰਾਂ ਵਾਲਾ, ਇਹ ਕਈ ਵਾਰ ਪੂਰੇ ਸੀਜ਼ਨ ਦਾ ਬੈਸਟ ਬਣਿਆ, ਜਿੰਨਾ ਚਿਰ ਖੇਡਿਆ ਜੱਗੇ ਦਿਓਲ ਦੀ ਟੀਮ ਲਈ ਖੇਡਿਆ, ਔਖੇ ਸੌਖੇ ਟਾਈਮ ਜੱਗਾ ਬਾਈ ਨਾਲ ਖੜਦਾ। ਆਹ ਕਹਿੰਦੇ ਜਸਪਾਲ ਤਾਰਪੁਰ, ਅਜਿੰਦਰਪਾਲ ਖਰਲਾ ਹੋਰੀ, ਪੰਮੇ ਢੇਸੀ ਹੋਰੀ, ਇੰਦਰਜੀਤ ਮਨ ਸਾਡਾ ਕੈਨੇਡਾ ਤੋਂ ਲਾਈਵ ਆਨੰਦ ਮਾਣਦਾ। ਉਧਰ ਕਹਿੰਦੇ ਸੁੱਖਾ ਸ਼ੇਰਪੁਰੀਆ ਤੇ ਨਾਲ ਸਾਡਾ ਭਰਾ ਕਹਿੰਦੇ ਪਿੰਦੀ ਜੰਡੀ ਵਾਲਾ ਅਮਰੀਕਾ ਤੋਂ। ਗੱਲ ਕਹਿੰਦੇ ਸੁੱਖ ਦੀ ਹੈ, ਗੱਲ ਸਾਡੇ ਸ਼ੇਰ ਦੀ ਹੈ, ਗੁੱਕ ਦੀ ਹੈ। ਆਓ ਸਾਹਮਣੇ ਦੁਨੀਆ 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 ਅੱਜ ਦੇ ਮਿਲਦਾ ਸਵਾਲ ਦਰਾ ਰਹੀ ਹੈ। ਟੱਕਰ ਸਿਰੇ ਦੀ ਹੈ ਰਫੀਕ ਤੇ ਗੱਲਾਂ ਟਿਕਾਣੇ ਲੱਗੀਆਂ ਪਈਆਂ। ਮਨਦੀਪ ਸਾਹਮਣੇ ਬਬਰਾ। ਬੈਸਟਾਂ ਨੂੰ ਟਰੈਕਟਰ ਦਿੱਤੇ ਜਾਣੇ ਆ। ਕਹਿੰਦੇ ਇਕੱਤੀ ਜਨਵਰੀ ਗੁਰਜੀਤ ਕਮਾਲਪੁਰੇ ਵਿੱਚ ਨਵੇਂ ਹਾਲੈਂਡ ਦਿੱਤੇ ਜਾਣਗੇ ਔਰ ਪੰਦਰਾਂ ਨੂੰ ਕਹਿੰਦੇ ਮੇਜਰ ਲੀਗ ਫੈਡਰੇਸ਼ਨ ਦਾ ਵੱਡਾ ਕੱਪ ਖੇਡਿਆ ਡੋਲੀ ਭਾਈ ਦੀ ਧਰਤੀ ਤੇ। ਫਿਰ ਵੱਡੀਆਂ ਰੌਣਕਾਂ ਕਹਿੰਦੇ ਕਾਲਾ ਬਾਗੜੀਆਂ ਵਾਲਾ ਦੱਸਦੇ ਆ ਵੀ ਗਿਆਰਾਂ ਫਰਵਰੀ ਬਾਗੜੀਆਂ ਦੀ ਚੈਂਪੀਅਨਸ਼ਿਪ ਨਵੇਂ ਹਾਲੈਂਡ ਉੱਥੇ ਦਿੱਤੇ ਜਾਣੇ ਆ। ਇਹ ਗੱਲਾਂ ਵੱਡੀਆਂ ਨੇ। ਔਰ ਇਧਰ ਕਹਿੰਦੇ ਮਾਨਕ ਫਗਵਾੜੇ ਦੀ ਟੀਮ ਦਾ ਇੰਦਰਜੀਤ ਨੂੰ ਫੋਨ ਲਾ ਕੇ ਕਿਹਾ ਵੱਡੇ ਭਰਾ ਨੂੰ ਵੀ ਆਪਾਂ ਇਕੱਤੀ ਨਹੀਂ ਇਕਵੰਜਾ ਹਜ਼ਾਰ ਦੇ ਨਾਲ ਗੁਰਜੀਤ ਹਰਪ੍ਰੀਤ ਕਾਕਾ ਸਾਡਾ ਵੱਡਾ ਭਰਾ ਦਾ ਸਨਮਾਨ ਕੀਤਾ ਜਾਣਾ ਹੈ। ਇਕਬਾਲ ਸਿੰਘ ਜੀ ਸਤਿਕਾਰਯੋਗ ਨੇ ਸਾਡੇ ਚਾਚਾ ਜੀ ਨਿਊਜ਼ੀਲੈਂਡ ਤੋਂ, ਤੇ ਨਾਲ ਉਧਰ ਇੰਦਰਜੀਤ ਜੋਸ਼ਨ ਹੈ। ਆ ਗੱਦੋ ਵਾਲੀਆ ਭਲਵਾਨ ਮੇਰੇ ਮਿੱਤਰੋ, ਜਦੋਂ ਕਬੱਡੀਆਂ ਪਾਉਂਦਾ ਸਿਰੇ ਦੀਆਂ ਪਾਉਂਦਾ। ਇੱਕ ਪਾਸੇ ਦਬਾਬੇ ਨਾਲ ਮਾਝਾ ਖਹਿ ਗਿਆ, ਉਹ ਸ਼ਗਦਾਲਤ ਦੇ ਵਿੱਚ ਰੌਲਾ ਪੈ ਗਿਆ ਵੀ ਜੱਫੇ ਚੰਗੇ ਲੱਗਦੇ ਆ, ਰੇਡਾਂ ਚੰਗੀਆਂ ਲੱਗਦੀਆਂ ਗੱਦੋ ਵਾਲੀਆ ਭਲਵਾਨ।
ਉਧਰ ਲਵਪ੍ਰੀਤ ਕੋਠੇ ਛੇ ਚੱਲ ਵੀ ਗੱਦੋਲੀਆ ਪਾ ਜਵਾਨਾ ਕਬੱਡੀ ਭਲਵਾਨ ਦੀ ਪਈ ਫਿਰ ਰੇਡ। ਸਾਹਮਣੇ ਚਾਰ ਖਿਡਾਰੀ ਤਿਆਰ ਨੇ, ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਵੇਖਦਾ ਜਮਾਨਾ ਸਾਰਾ ਖੜ ਖੜ ਕੇ, ਡਾਕਣ ਦੇ ਜਾਫੀ ਮੂਹਰੇ ਅੜ ਅੜ ਕੇ, ਵੱਖਰਾ ਨਜ਼ਾਰਾ ਜਿਹਾ ਆਉਣ ਲੱਗਿਆ। ਰਾਜੇ ਖੇਲੇ ਗਿੱਟ ਗਿੱਟ ਬਹਿ ਗਈ ਧਰਤੀ।
ਇਹ ਜ਼ੋਰ ਨਾਲ ਜ਼ੋਰ ਟਕਰਾਉਣ ਲੱਗਿਆ। ਇਧਰ ਸ਼ਿਕਾਰਾਂ ਵਾਲਾ ਕੁਲਦੀਪ, ਉਧਰ ਗੱਦੋ ਵਾਲੀਆ ਭਲਵਾਨ ਹੈ। ਮੈਚ ਵੀ ਕਹਿੰਦੇ ਅੱਧੇ ਨੰਬਰ ਤੇ ਚੱਲੀ ਜਾਂਦਾ ਹੈ। ਡਾਕਟਰ ਸਾਹਿਬ ਭੁੱਲਰ ਤੇ ਕਹਿੰਦੇ ਹਰਮਨ ਭੁੱਲਰ ਨਿਊਜ਼ੀਲੈਂਡ ਤੋਂ, ਉਹਨਾਂ ਦਾ ਵੀ ਧੰਨਵਾਦ ਹੈ।
ਤਾੜੀ ਮਾਰੋ ਖੁੱਲ ਕੇ ਜੇ ਸਵਾਦ ਆਉਂਦਾ ਤਾਂ।
ਆਹ ਮੈਚ ਤੋਂ ਬਾਅਦ ਕਹਿੰਦੇ ਬਿੱਲੇ ਗਾਲਬ ਦਾ ਤੇ ਬਿੱਲੇ ਲਲਤੋ ਦਾ ਸਨਮਾਨ ਹੋਣਾ ਹੈ। ਬਹੁਤ ਧੰਨਵਾਦ ਕਰਦੇ ਆ। ਆਹ ਗੱਦੋ ਵਾਲੀਏ ਭਲਵਾਨ ਦੀ ਕਬੱਡੀ ਪੈਰੀ ਮੇਰੇ ਮਿੱਤਰੋ ਖੇਡ ਮੈਦਾਨ ਵਿੱਚ। ਪੰਮਾ ਸ਼ਗਦੌਲਤ ਕੈਨੇਡਾ, ਪਿੰਦਰੀ ਬੱਧਨੀ ਸਾਡੇ ਭਰਾਵਾਂ ਨੇ ਸਨਮਾਨ ਦੇਣਾ। ਉਹ ਸਾਹਮਣੇ ਉਹੀ ਜਾਫੀ ਆ, ਉਹੀ ਰੇਡਰ ਆ। ਹੁਣ ਰੌਲਾ ਰੱਪਾ, ਉਹ ਰੌਲਾ ਰੱਪਾ, ਜਗਰਾਵਾਂ ਦੀ ਧਰਤੀ, ਲੁਧਿਆਣੇ ਦਾ ਵੱਡਾ ਪਿੰਡ ਦੇ ਗੱਦੋ ਵਾਲੀਆ ਕਹਿੰਦਾ ਹੱਟ ਪਾਸੇ। ਆ ਆ ਆ ਹੁਣ ਵੱਜਿਆ ਥਾਪਾ, ਹੁਣ ਵੱਜਿਆ ਥਾਪਾ,
ਹੁਣ ਵੱਜਿਆ ਬੂਟਾ ਕਹਿੰਦਾ ਥਾਪਾ। ਉਹਨੇ ਉਂਗਲ ਵੀ ਖੜੀ ਕਰਤੀ, ਜ਼ੋਰ ਬਿਨਾਂ ਪੱਟਣ ਨੇ ਥਾਪੀ ਵੱਜਦੀ ਨਹੀਂ।
ਫੈਨ ਨੇ ਤੇਰਿਆਂ ਸ਼ਹਿਰਾਂ ਦੇ,
ਵੱਡੇ ਫੈਨ ਨੇ ਤੇਰੇ ਸ਼ਹਿਰਾਂ ਦੇ। ਲੈ ਵੀ ਸਰਵ ਕੋਟੀਆ, ਤੇਰੇ ਵਾਲੇ ਬੰਨੇ ਪਲੇਅਰ ਵੱਧ ਆ ਯਾਰ, ਉਹਨਾਂ ਨੂੰ ਬਿਠਾਓ ਪਲੀਜ਼। ਆ ਜਿਹੜੇ ਸਪੇਅਰ ਨੇ, ਆ ਵੀਰ ਪਾਣੀ ਵਾਲਿਆਂ ਤੋਂ ਵੀ ਲਾਈਨ ਤੋਂ ਬਾਹਰ ਹੋ ਜਾ ਸੋਹਣਿਆ। ਬਹੁਤ ਧੰਨਵਾਦ ਆ। ਗੱਦੋ ਵਾਲੀਆ ਭਲਵਾਨ ਕਬੱਡੀ ਪਾ ਰਿਹਾ, ਥੋੜਾ ਕਸਤਾਦਾ ਬੇਸ ਖੋਲੇ ਦਾ, ਬਹੁਤ ਬਹੁਤ ਧੰਨਵਾਦ ਹੈ ਗੱਦੋ ਵਾਲੀਆ ਭਲਵਾਨ। ਆ ਪਟਾਕੇ ਵਾਲੀ ਮਸ਼ੀਨ ਬਲਕਾਰੇ ਦਾ ਵੀਰ, ਓਏ ਮੇਰੇ ਮਿੱਤਰੋ ਕੀਪਾ ਸ਼ਿਕਾਰ ਵਾਲਾ
ਸਿਰਾ ਗੱਭਰੂ।
ਉਧਰ ਸੁਰਿੰਦਰ ਮਾਨਕ, ਰਾਜਵੀਰ ਮਾਨਕ, ਲਾਲਾ ਬਿਗਲਾ ਯੂਕੇ ਤੇ ਜਤਿੰਦਰ ਸੰਘੇੜਾ ਜੈਲਾ ਹੁਸ਼ਿਆਰਪੁਰੀਆ ਯੂਕੇ ਵਾਲਾ ਵੱਡੇ ਪ੍ਰਮੋਟਰ ਨੇ ਕਹਿੰਦੇ ਚੌਂਕੀ ਮਾਨ ਤੇ ਬਲਸ਼ੇਰ ਕੈਨੇਡਾ, ਲੀਲਾ ਮੇਘ ਸਿੰਘ ਵਾਲਾ। ਗੱਲਾਂ ਕਹਿੰਦੇ ਵੱਡਾ ਔਰ ਤੇਰਾਂ ਮਾਰਚ ਨੂੰ ਕਬੱਡੀ ਕੱਪ ਹੋਣਾ ਮੇਰੇ ਮਿੱਤਰੋ। ਕਹਿੰਦੇ ਗੱਲ ਚੱਕਰ ਪਿੰਡ ਦੀ ਹੋਏਗੀ। ਇਧਰ ਗੱਦੋ ਵਾਲੀਆ ਭਲਵਾਨ ਹੈ, ਇਧਰ ਗੱਦੋ ਵਾਲੀਆ ਭਲਵਾਨ। ਲੈ ਵੀ
ਗੱਦੋ ਵਾਲੀਆ ਭਲਵਾਨ ਤੇ ਰਫੀਕ ਗੁੱਜਰ। ਲਓ ਅਗਲੀ ਕਬੱਡੀ ਸੋਨੀ ਆ ਗਿਆ। ਲੈ ਵੀ ਦਿਲਵਰ, ਅਗਲੀ ਕਬੱਡੀ ਭਾਈ ਬੂਟੇ ਕਰਿਓ ਗੱਲ ਵੀ ਨੌਜਵਾਨ ਗੱਭਰੂ। ਹੁਣ ਪਾਲਾ ਤਿਆਰ ਹੈ, ਰਫੀਕ ਗੁੱਜਰ ਤਿਆਰ ਹੈ ਤੇ ਸ਼ਿਕਾਰ ਮਾਸ਼ਮ ਵਾਲਾ ਤਿਆਰ ਹੈ। ਨਾਲ ਕਹਿੰਦੇ ਨਿੱਕੂ ਲੱਗਿਆ ਹੋਇਆ ਕਲਿਆਣਾ ਵਾਲਾ ਤੇ ਚੌਂੜੀ ਘੁੰਮਣੀ ਚੈਨ ਵਿੱਚੋਂ। ਆਹ ਵੇਖੋ ਡੇਰਾ ਬਾਬਾ ਨਾਨਕ ਦੀ ਧਰਤੀ ਦਾ ਪਾਲਾ, ਇੱਕ ਸੰਨੀ ਵੀ ਪੁੱਜਾ ਹੋਇਆ। ਔਰ ਅਗਲੀ ਕਬੱਡੀ
ਮੈਂ ਕਿਹਾ ਵੀ ਇਹ ਤਾਂ ਆਉਣ ਵਾਲਾ ਦੂਜਾ ਸ਼ੀਲੂ ਹੀ ਹੈ, ਸਮਝ ਲਓ ਆਉਣ ਵਾਲਾ ਦੂਜਾ। ਫਿਰ ਇਹਨੂੰ ਮੈਂ ਪੁੱਛਿਆ ਵੀ ਸ਼ੀਲੂ ਤੇ ਨੌਜਵਾਨਾਂ ਤਾਕੜਾ ਕਹਿ ਦਈਏ ਨਿੱਕਾ ਸ਼ੀਲੂ, ਕਹਿੰਦੇ ਕਹਿ ਦਿਓ ਭਾਜੀ। ਆਓ ਸਾਹਮਣੇ ਮੇਰੇ ਮਿੱਤਰੋ ਆ ਸ਼ਿਕਾਰਾਂ ਵਾਲਾ, ਇਹ ਕਈ ਵਾਰ ਪੂਰੇ ਸੀਜ਼ਨ ਦਾ ਬੈਸਟ ਬਣਿਆ, ਜਿੰਨਾ ਚਿਰ ਖੇਡਿਆ ਜੱਗੇ ਦਿਓਲ ਦੀ ਟੀਮ ਲਈ ਖੇਡਿਆ, ਔਖੇ ਸੌਖੇ ਟਾਈਮ ਜੱਗਾ ਬਾਈ ਨਾਲ ਖੜਦਾ।
ਆਹ ਕਹਿੰਦੇ ਜਸਪਾਲ ਤਾਰਪੁਰ, ਅਜਿੰਦਰਪਾਲ ਖਰਲਾ ਹੋਰੀ, ਪੰਮੇ ਢੇਸੀ ਹੋਰੀ, ਇੰਦਰਜੀਤ ਮਨ ਸਾਡਾ ਕੈਨੇਡਾ ਤੋਂ ਲਾਈਵ ਆਨੰਦ ਮਾਣਦਾ। ਉਧਰ ਕਹਿੰਦੇ ਸੁੱਖਾ ਸ਼ੇਰਪੁਰੀਆ ਤੇ ਨਾਲ ਸਾਡਾ ਭਰਾ ਕਹਿੰਦੇ ਪਿੰਦੀ ਜੰਡੀ ਵਾਲਾ ਅਮਰੀਕਾ ਤੋਂ। ਗੱਲ ਕਹਿੰਦੇ ਸੁੱਖ ਦੀ ਹੈ, ਗੱਲ ਸਾਡੇ ਸ਼ੇਰ ਦੀ ਹੈ, ਗੁੱਕ ਦੀ ਹੈ। ਆਓ ਸਾਹਮਣੇ ਦੁਨੀਆ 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 ਅੱਜ ਦੇ ਮਿਲਦਾ ਸਵਾਲ ਦੇ ਰਹੀ ਹੈ। ਟੱਕਰ ਸਿਰੇ ਦੀ ਹੈ ਰਫੀਕ ਤੇ ਗੱਲਾਂ ਟਿਕਾਣੇ ਲੱਗੀਆਂ ਪਈਆਂ। ਮਨਦੀਪ ਸਾਹਮਣੇ ਬਬਰਾ। ਬੈਸਟਾਂ ਨੂੰ ਟਰੈਕਟਰ ਦਿੱਤੇ ਜਾਣੇ ਆ। ਕਹਿੰਦੇ ਇਕੱਤੀ ਜਨਵਰੀ ਗੁਰਜੀਤ ਕਮਾਲਪੁਰੇ ਵਿੱਚ ਨਵੇਂ ਹਾਲੈਂਡ ਦਿੱਤੇ ਜਾਣਗੇ ਔਰ ਪੰਦਰਾਂ ਨੂੰ ਕਹਿੰਦੇ ਮੇਜਰ ਲੀਗ ਫੈਡਰੇਸ਼ਨ ਦਾ ਵੱਡਾ ਕੱਪ ਖੇਡਿਆ ਡੋਲੀ ਭਾਈ ਦੀ ਧਰਤੀ ਤੇ। ਫਿਰ ਵੱਡੀਆਂ ਰੌਣਕਾਂ ਕਹਿੰਦੇ ਕਾਲਾ ਬਾਗੜੀਆਂ ਵਾਲਾ ਦੱਸਦੇ ਆ ਵੀ ਗਿਆਰਾਂ ਫਰਵਰੀ ਬਾਗੜੀਆਂ ਦੀ ਚੈਂਪੀਅਨਸ਼ਿਪ, ਨਵੇਂ ਹਾਲੈਂਡ ਉੱਥੇ ਦਿੱਤੇ ਜਾਣੇ ਆ। ਇਹ ਗੱਲਾਂ ਵੱਡੀਆਂ ਨੇ। ਔਰ ਇਧਰ ਕਹਿੰਦੇ ਮਾਨਕ ਫਗਵਾੜੇ ਦੀ ਟੀਮ ਦਾ ਇੰਦਰਜੀਤ ਨੂੰ ਫੋਨ ਲਾ ਕੇ ਕਿਹਾ ਵੱਡੇ ਭਰਾ ਨੂੰ ਵੀ ਆਪਾਂ ਇਕੱਤੀ ਨਹੀਂ ਇਕਵੰਜਾ ਹਜ਼ਾਰ ਦੇ ਨਾਲ ਗੁਰਜੀਤ ਹਰਪ੍ਰੀਤ ਕਾਕਾ ਸਾਡਾ ਵੱਡਾ ਭਰਾ ਦਾ ਸਨਮਾਨ ਕੀਤਾ ਜਾਣਾ ਹੈ। ਇਕਬਾਲ ਸਿੰਘ ਜੀ ਸਤਿਕਾਰਯੋਗ ਨੇ ਸਾਡੇ ਚਾਚਾ ਜੀ ਨਿਊਜ਼ੀਲੈਂਡ ਤੋਂ, ਤੇ ਨਾਲ ਉਧਰ ਇੰਦਰਜੀਤ ਜੋਸ਼ਨ ਹੈ। ਆ ਗੱਦੋ ਵਾਲੀ ਆ ਭਲਵਾਨ ਮੇਰੇ ਮਿੱਤਰੋ, ਜਦੋਂ ਕਬੱਡੀਆਂ ਪਾਉਂਦਾ ਸਿਰੇ ਦੀਆਂ ਪਾਉਂਦਾ। ਇੱਕ ਪਾਸੇ ਦਬਾਬੇ ਨਾਲ ਮਾਝਾ ਖਹਿ ਗਿਆ, ਉਹ ਸ਼ਗਦਾਲਤ ਦੇ ਵਿੱਚ ਰੌਲਾ ਪੈ ਗਿਆ ਵੀ ਜੱਫੇ ਚੰਗੇ ਲੱਗਦੇ ਆ, ਰੇਡਾਂ ਚੰਗੀਆਂ ਲੱਗਦੀਆਂ ਗੱਦੋ ਵਾਲੀ ਆ ਭਲਵਾਨ।
ਉਧਰ ਲਵਪ੍ਰੀਤ ਕੋਠੇ ਛੇ। ਚੱਲ ਵੀ ਗੱਦੋਲਗਾ, ਪਾ ਜਵਾਨਾ ਕਬੱਡੀ ਭਲਵਾਨ ਦੀ ਪਈ ਹੋਈ ਰੇਡ। ਸਾਹਮਣੇ ਚਾਰ ਖਿਡਾਰੀ ਤਿਆਰ ਨੇ, ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਵੇਖਦਾ ਜਮਾਨਾ ਸਾਰਾ ਖੜ ਖੜ ਕੇ, ਡਾਕਣ ਦੇ ਜਾਫੀ ਮੂਹਰੇ ਅੜ ਅੜ ਕੇ, ਵੱਖਰਾ ਨਜ਼ਾਰਾ ਜਿਹਾ ਆਉਣ ਲੱਗਿਆ। ਰਾਜੇ ਖੇਲੇ ਗਿੱਟ ਗਿੱਟ ਬਹਿ ਗਈ ਧਰਤੀ।
ਇਹ ਜ਼ੋਰ ਨਾਲ ਜ਼ੋਰ ਟਕਰਾਉਣ ਲੱਗਿਆ। ਇਧਰ ਸ਼ਿਕਾਰਾਂ ਵਾਲਾ ਕੁਲਦੀਪ, ਉਧਰ ਗੱਦੋ ਵਾਲੀਆ ਭਲਵਾਨ ਹੈ। ਮੈਚ ਵੀ ਕਹਿੰਦੇ ਅੱਧੇ ਨੰਬਰ ਤੇ ਚੱਲੀ ਜਾਂਦਾ ਹੈ। ਡਾਕਟਰ ਸਾਹਿਬ ਭੁੱਲਰ ਤੇ ਕਹਿੰਦੇ ਹਰਮਨ ਭੁੱਲਰ ਨਿਊਜ਼ੀਲੈਂਡ ਤੋਂ, ਉਹਨਾਂ ਦਾ ਵੀ ਧੰਨਵਾਦ ਹੈ।
ਤਾੜੀ ਮਾਰੋ ਖੁੱਲ ਕੇ ਜੇ ਸਵਾਦ ਆਉਂਦਾ ਤਾਂ।
ਆਹ ਮੈਚ ਤੋਂ ਬਾਅਦ ਕਹਿੰਦੇ ਬਿੱਲੇ ਗਾਲਬ ਦਾ ਤੇ ਬਿੱਲੇ ਲਲਤੋ ਦਾ ਸਨਮਾਨ ਹੋਣਾ ਹੈ। ਬਹੁਤ ਧੰਨਵਾਦ ਕਰਦੇ ਆ। ਆਹ ਗੱਦੋ ਵਾਲੀਏ ਭਲਵਾਨ ਦੀ ਕਬੱਡੀ ਪਿਆਰੀ ਮੇਰੇ ਮਿੱਤਰੋ ਖੇਡ ਮੈਦਾਨ ਵਿੱਚ। ਪੰਮਾ ਸ਼ਗਦੌਲਤ ਕੈਨੇਡਾ, ਪਿੰਦਰੀ ਬੱਧਨੀ ਸਾਡੇ ਭਰਾਵਾਂ ਨੇ ਸਨਮਾਨ ਦੇਣਾ। ਉਹ ਸਾਹਮਣੇ ਉਹੀ ਜਾਫੀ ਆ, ਉਹੀ ਰੇਡਰ ਆ। ਹੁਣ ਰੌਲਾ ਰੱਪਾ, ਉਹ ਰੌਲਾ ਰੱਪਾ, ਜਗਰਾਵਾਂ ਦੀ ਧਰਤੀ, ਲੁਧਿਆਣੇ ਦਾ ਵੱਡਾ ਪਿੰਡ ਦੇ ਗੱਦੋ ਵਾਲੀਆ ਕਹਿੰਦਾ ਹੱਟ ਪਾਸੇ। ਆ ਆ ਆ ਹੁਣ ਵੱਜਿਆ ਥਾਪਾ, ਹੁਣ ਵੱਜਿਆ ਥਾਪਾ,
ਹੁਣ ਵੱਜਿਆ ਬੂਟਾ ਕਹਿੰਦਾ ਥਾਪਾ। ਉਹਨੇ ਉਂਗਲ ਵੀ ਖੜੀ ਕਰਤੀ, ਜ਼ੋਰ ਬਿਨਾਂ ਪੱਟਣ ਨੇ ਥਾਪੀ ਵੱਜਦੀ ਨਹੀਂ।
ਚੌਂਕੀ ਮਾਨ ਤੇ ਬਲਸ਼ੇਰ ਕੈਨੇਡਾ, ਲੀਲਾ ਮੇਘ ਸਿੰਘ ਵਾਲਾ। ਗੱਲਾਂ ਕਹਿੰਦੇ ਵੱਡਾ। ਔਰ ਤੇਰਾਂ ਮਾਰਚ ਨੂੰ ਕਬੱਡੀ ਕੱਪ ਹੋਣਾ ਮੇਰੇ ਮਿੱਤਰੋ। ਕਹਿੰਦੇ ਗੱਲ ਚੱਕਰ ਪਿੰਡ ਦੀ ਹੋਏਗੀ। ਇਧਰ ਗੱਦੋ ਵਾਲੀਆ ਭਲਵਾਨ ਹੈ, ਇਧਰ ਗੱਦੋ ਵਾਲੀਆ ਭਲਵਾਨ। ਲੈ ਵੀ
ਗੱਦੋ ਵਾਲੀਆ ਭਲਵਾਨ ਤੇ ਰਫੀਕ ਗੁੱਜਰ। ਲਓ ਅਗਲੀ ਕਬੱਡੀ ਸੋਨੀ ਆ ਗਿਆ। ਲੈ ਵੀ ਦਿਲਵਰ ਅਗਲੀ ਕਬੱਡੀ ਭਾਈ ਬੂਟੇ ਕਰਿਓ ਗੱਲ ਵੀ ਨੌਜਵਾਨ ਗੱਭਰੂ। ਹੁਣ ਪਾਲਾ ਤਿਆਰ ਹੈ, ਰਫੀਕ ਗੁੱਜਰ ਤਿਆਰ ਹੈ ਤੇ ਸ਼ਿਕਾਰ ਮਾਸ਼ਮ ਵਾਲਾ ਤਿਆਰ ਹੈ। ਨਾਲ ਕਹਿੰਦੇ ਨਿੱਕੂ ਲੱਗਿਆ ਹੋਇਆ ਕਲਿਆਣਾ ਵਾਲਾ ਤੇ ਚੌਂੜੀ ਗੁੰਮਣੀ ਚੈਨ ਵਿੱਚੋਂ। ਆਹ ਵੇਖੋ ਡੇਰਾ ਬਾਬਾ ਨਾਨਕ ਦੀ ਧਰਤੀ ਦਾ ਪਾਲਾ ਇੱਕ ਸਨੀ ਵੀ ਪੁੱਜਾ ਹੋਇਆ ਔਰ ਅਗਲੀ ਕਬੱਡੀ।
ਮੈਂ ਕਿਹਾ ਵੀ ਇਹ ਤਾਂ ਆਉਣ ਵਾਲਾ ਦੂਜਾ ਸ਼ੀਲੂ ਹੀ ਹੈ, ਸਮਝ ਲਓ ਆਉਣ ਵਾਲਾ ਦੂਜਾ। ਫਿਰ ਇਹਨੂੰ ਮੈਂ ਪੁੱਛਿਆ ਵੀ ਸ਼ੀਲੂ ਤੇ ਨੌਜਵਾਨਾਂ ਤਾਕੜਾ ਕਹਿ ਦਈਏ ਨਿੱਕਾ ਸ਼ੀਲੂ, ਕਹਿੰਦੇ ਕਹਿ ਦਿਓ ਭਾਜੀ। ਆਓ ਸਾਹਮਣੇ ਮੇਰੇ ਮਿੱਤਰੋ, ਆ ਸ਼ਿਕਾਰਾਂ ਵਾਲਾ, ਇਹ ਕਈ ਵਾਰ ਪੂਰੇ ਸੀਜ਼ਨ ਦਾ ਬੈਸਟ ਬਣਿਆ, ਜਿੰਨਾ ਚਿਰ ਖੇਡਿਆ ਜੱਗੇ ਦਿਓਲ ਦੀ ਟੀਮ ਲਈ ਖੇਡਿਆ, ਔਖੇ ਸੌਖੇ ਟਾਈਮ ਜੱਗਾ ਬਾਈ ਨਾਲ ਖੜਦਾ। ਆਹ ਕਹਿੰਦੇ ਜਸਪਾਲ ਤਾਰਪੁਰ, ਅਜਿੰਦਰਪਾਲ ਖਰਲਾ ਹੋਰੀ, ਪੰਮੇ ਢੇਸੀ ਹੋਰੀ, ਇੰਦਰਜੀਤ ਮਨ ਸਾਡਾ ਕੈਨੇਡਾ ਤੋਂ ਲਾਈਵ ਆਨੰਦ ਮਾਣਦਾ। ਉਧਰ ਕਹਿੰਦੇ ਸੁੱਖਾ ਸ਼ੇਰਪੁਰੀਆ ਤੇ ਨਾਲ ਸਾਡਾ ਭਰਾ ਕਹਿੰਦੇ ਪਿੰਦੀ ਜੰਡੀ ਵਾਲਾ ਅਮਰੀਕਾ ਤੋਂ। ਗੱਲ ਕਹਿੰਦੇ ਸੁੱਖ ਦੀ ਹੈ, ਗੱਲ ਸਾਡੇ ਸ਼ੇਰ ਦੀ ਹੈ, ਗੁੱਕ ਦੀ ਹੈ। ਆਓ ਸਾਹਮਣੇ ਦੁਨੀਆ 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 ਅੱਜ ਦੇ ਮਿਲਦਾ ਸਵਾਲ ਆ ਰਹੀ ਹੈ, ਟੱਕਰ ਸਿਰੇ ਦੀ ਹੈ ਰਫੀਕ ਤੇ ਗੱਲਾਂ ਟਿਕਾਣੇ ਲੱਗੀਆਂ ਪਈਆਂ। ਮਨਦੀਪ ਸਾਹਮਣੇ ਬਬਰਾ।